ਮੁਹਾਲੀ ਜ਼ਿਲ੍ਹੇ ਦੇ ਮੁੱਲਾਂਪੁਰ ਦੇ ਨਜ਼ਦੀਕ ਖਿਜ਼ਰਾਬਾਦ ਦੇ ਵਿੱਚ ਐਨਕਾਊਂਟਰ ਹੋਇਆ, ਜਿੱਥੇ ਕਿ ਸਪੈਸ਼ਲ ਸੈੱਲ ਤੇ ਨਾਲ ਜਿਹੜੇ ਗੈਂਗਸਟਰ ਤੇ ਉਹਨਾਂ ਦੇ ਵਿਚਕਾਰ ਜਿਹੜੀਆਂ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਗੈਂਗਸਟਰਾਂ ਨੂੰ ਜਿਹੜਾ ਇਸ ਜਗ੍ਹਾ ਦੇ ਉੱਤੇ ਗੋਲੀਆਂ ਲੱਗੀਆਂ ਨੇ। ਤਸਵੀਰਾਂ ਦਿਖਾ ਦਿੰਦੇ ਸਿੱਧੀਆਂ, ਜਿੱਥੇ ਕਿ ਮੌਕੇ ਤੇ ਜਿਹੜੀਆਂ ਟੀਮਾਂ ਪੁਲਿਸ ਦੀਆਂ ਪਹੁੰਚੀਆਂ ਹੋਈਆਂ ਨੇ। ਇਹ ਤਸਵੀਰ ਤੁਹਾਨੂੰ ਖਿਜ਼ਰਾਬਾਦ ਦੇ ਨਜ਼ਦੀਕ ਦਿਖਾ ਰਹੇ ਹਾਂ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਤਿੰਨੇ ਜਿਹੜੇ ਕਿਲਰ ਨੇ, ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਉੱਤੇ ਪਹੁੰਚੇ ਸੀ, ਤਾਂ ਪੁਲਿਸ ਇਹਨਾਂ ਦਾ ਪਿੱਛਾ ਕਰਦੀ ਕਰਦੀ ਇਸ ਜਗ੍ਹਾ ਦੇ ਉੱਤੇ ਪਹੁੰਚੀ ਹੈ। ਤਾਂ ਇਹ ਮਾਮਲਾ ਡੇਰਾ ਬੱਸੀ ਦੱਸਿਆ ਜਾ ਰਿਹਾ, ਜੋ ਡੇਰਾ ਬੱਸੀ ਦੇ ਵਿੱਚ ਇੱਕ ਬਜ਼ੁਰਗ ਔਰਤ ਦੇ ਉੱਤੇ ਇਹਨਾਂ ਗੈਂਗਸਟਰਾਂ ਨੇ ਗੋਲੀ ਚਲਾਈਆਂ ਸੀ, ਤਾਂ ਜਿਨ੍ਹਾਂ ਨੂੰ ਲੈ ਕੇ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਸੀ। ਪੁਲਿਸ ਕੋਲ ਕਾਫੀ ਟਿਪ ਸੀ ਕਿ ਕਿਤੇ ਨਾ ਕਿਤੇ ਇਸ ਏਰੀਏ ਦੇ ਵਿੱਚ ਇਹ ਜਿਹੜੇ ਪਹੁੰਚਣਗੇ। ਇਹਨਾਂ ਕੋਲੋਂ ਮੌਕੇ ਤੇ ਦੋ ਰਿਵਾਲਵਰ ਤੇ ਨਾਲ ਕਈ ਜਿੰਦਾ ਰੌਂਦ ਵੀ ਜਿਹੜੇ ਬਰਾਮਦ ਕੀਤੇ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਸਿੱਧੀਆਂ, ਜਿੱਥੇ ਕਿ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਹ ਖਿਜ਼ਰਾਬਾਦ ਦੇ ਨਜ਼ਦੀਕ ਦੀ ਹੈ, ਜਿੱਥੇ ਕਿ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਨਜ਼ਦੀਕ ਦੀ ਪੁਲਿਸ ਵੀ ਪਹੁੰਚ ਚੁੱਕੀ ਹੈ ਤੇ ਨਾਲ ਸਪੈਸ਼ਲ ਸੈੱਲ ਜਿਹੜੀਆਂ ਟੀਮਾਂ ਨੇ ਉਹ ਵੀ ਪਹੁੰਚ ਚੁੱਕੀਆਂ ਨੇ। ਤੇ ਮੌਕੇ ਤੇ ਗੁਲਸ਼ੇਰ ਸੰਧੂ ਤੇ ਨਾਲ ਸ਼ਿਵ ਕੁਮਾਰ ਜਿਹੜੇ ਸਪੈਸ਼ਲ ਐਨਕਾਊਂਟਰ ਸਪੈਸ਼ਲਿਸਟ ਨੇ, ਤਾਂ ਉਹ ਵੀ ਪਹੁੰਚੇ ਹੋਏ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਇਸ ਪਾਸੇ ਦੀਆਂ ਕਿ ਜਿਸ ਜਗ੍ਹਾ ਦੇ ਉੱਤੇ ਲਗਾਤਾਰ ਇਸ ਜਗ੍ਹਾ ਉੱਤੇ ਹੁਣ ਕਵਰ ਕੀਤਾ ਜਾ ਰਿਹਾ ਕਿ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਫੋਰੈਂਸਿਕ ਟੀਮਾਂ ਜਿਹੜੀਆਂ ਪਹੁੰਚ ਰਹੀਆਂ ਨੇ ਤੇ ਜਲਦੀ ਹੀ ਜਿਹੜਾ ਇਸ ਜਗ੍ਹਾ ਦੇ ਉੱਤੇ ਐਸਐਸਪੀ ਮੁਹਾਲੀ ਜਿਹੜੇ ਪਹੁੰਚ ਰਹੇ ਨੇ। ਤਾਂ ਮੈਂ ਤਸਵੀਰ ਕਹਾਂਗਾ ਕੈਮਰਾਮੈਨ ਨੂੰ ਕਿ ਸਾਹਮਣੇ ਤਸਵੀਰ ਦਿਖਾ ਦਿਓ ਕਿ ਇੱਥੇ ਮੁਲਾਜ਼ਮ ਲਗਾਤਾਰ ਇਸ ਚੀਜ਼ ਨੂੰ ਕਵਰ ਕਰ ਰਹੇ ਨੇ ਕਿ ਕੋਈ ਵੀ ਅੰਦਰ ਜਿਸ ਜਗ੍ਹਾ ਦੇ ਉੱਤੇ ਐਨਕਾਊਂਟਰ ਹੋਇਆ ਉਸ ਜਗ੍ਹਾ ਉੱਤੇ ਕੋਈ ਬੰਦਾ ਨਾ ਜਾਵੇ। ਤਾਂ ਇਸ ਨੂੰ ਲੈ ਕੇ ਮੌਕੇ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਵੇਂ ਜਿਹੜਾ ਤਿੰਨ ਦੱਸਿਆ ਜਾ ਰਿਹਾ ਕਿ ਤਿੰਨ ਕਿਲਰ ਸੀ ਜਿਹੜੇ, ਉਹਨਾਂ ਨੂੰ ਪੁਲਿਸ ਨੇ ਪਹਿਲਾਂ ਸਰੈਂਡਰ ਕਰਨ ਦਾ ਇਸ਼ਾਰਾ ਕੀਤਾ, ਤਾਂ ਇਹਨਾਂ ਵੱਲੋਂ ਬਾਰ-ਬਾਰ ਅਪੀਲ ਕੀਤੀ, ਤਾਂ ਉਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਉਹਨਾਂ ਕਿਲਰਾਂ ਨੇ ਗੋਲੀਆਂ ਚਲਾ ਦਿੱਤੀਆਂ, ਤਾਂ ਜਿਸ ਨੂੰ ਲੈ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਹੈ ਤੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਤੇ ਗੱਲ ਤੇ ਐਸਐਸਪੀ ਮੁਹਾਲੀ ਸੰਦੀਪ ਗਰਗ ਜੀ ਪਹੁੰਚੇ ਹੋਏ ਨੇ, ਪੂਰੀ ਜਾਣਕਾਰੀ ਲਵਾਂਗੇ ਉਹਨਾਂ ਤੋਂ ਕਿ ਸੀ ਪੂਰਾ ਮਾਮਲਾ, ਕਿਉਂਕਿ ਸਪੈਸ਼ਲ ਸੈੱਲ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਪਹਿਲਾਂ ਇਹਨਾਂ ਕੰਟੈਕਟ ਕਿਲਰਾਂ ਨੂੰ ਸਰੈਂਡਰ ਕਰਨ ਵਾਸਤੇ ਗਿਆ, ਪਰ ਉਸ ਤੋਂ ਬਾਅਦ ਜਾ ਕੇ ਪੁਲਿਸ ਦੇ ਉੱਤੇ ਫਾਇਰਿੰਗ ਕਰਤੀ। ਸਰ, ਜਿਹੜਾ ਇਹ ਹੋਇਆ ਪੂਰਾ ਮਾਮਲਾ ਕੀ ਸੀ?
ਆਪਾਂ ਤੁਸੀਂ ਨੇ ਡੀਐਸਪੀ ਸਾਹਿਬ ਤੋਂ ਲੈ ਲਓ ਜੀ ਡਿਟੇਲਸ ਜਿਹੜੀ ਹੈਗੀ ਨਾ, ਮੈਂ ਜ਼ਰੂਰੀ ਇੱਕ ਜਾਣਾ ਜੀ।
ਤੁਸੀਂ ਬਸ ਬਸ ਸਰ ਇੱਕ ਮਿੰਟ ਦੀ ਦੱਸ ਦਿਓ ਜੀ।
ਹਾਂਜੀ ਹਾਂਜੀ ਇਹ ਜੀ ਅ, ਡੇਰਾ ਬੱਸੀ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇੱਕ ਲੇਡੀ ਨੂੰ ਅ, ਗੋਲੀਆਂ ਮਾਰ ਦਿੱਤੀਆਂ ਗਈਆਂ ਸੀ ਤੇ ਬਾਅਦ ਵਿੱਚ ਉਹਦੀ ਡੈਥ ਹੋ ਗਈ ਸੀਗੀ।
ਹਾਂਜੀ, ਕੀ ਇਹ ਪੂਰਾ ਮਾਮਲਾ?
ਉਸ ਦੇ ਦੌਰਾਨ ਜਿਹੜਾ ਸਾਨੂੰ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਉਹਦੀ ਜਿਹੜੀ ਨੂੰਹ ਸੀ, ਉਹਦਾ ਮਾਮਾ ਇਸ ਇਨਸੀਡੈਂਟ 'ਚ ਇਨਵੋਲਵ ਸੀਗਾ ਤੇ ਉਹਨੂੰ ਅਰੈਸਟ ਕਰ ਲਿਆ ਗਿਆ ਸੀ ਤੇ ਉਸੇ ਨੇ ਜਿਹੜੀ ਕੰਟਰੈਕਟ ਕਿਲਿੰਗ ਹੈ ਕਰਾਈ ਸੀਗੀ। ਤੇ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਸ਼ੂਟਿੰਗ ਕਰਨ ਵਾਲੇ ਬੰਦੇ ਸੀ, ਸਾਨੂੰ ਪਹਿਲਾਂ ਆਇਡੈਂਟੀਫਾਈ ਹੋ ਗਏ ਸੀਗੇ। ਅੱਜ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ 'ਚ ਲੁਕੇ ਹੋਏ ਨੇ ਇਹ, ਤਾਂ ਅਸੀਂ ਕਾਫੀ ਦੇਰ ਤੋਂ ਸਾਡੀ ਪੁਲਿਸ ਪਾਰਟੀ ਸਰਚ ਕਰ ਰਹੀਆਂ ਸੀਗੀਆਂ। ਜਦੋਂ ਇਹਨਾਂ ਨੇ ਫਿਰ ਮੋਟਰਸਾਈਕਲ ਆਪਣਾ ਭਜਾਇਆ ਤਾਂ ਇਮੀਡੀਏਟਲੀ ਭਜਾ ਕੇ ਨਿਕਲਣ ਲੱਗੇ ਤਾਂ ਇਹਨਾਂ ਨੂੰ ਇਸ਼ਾਰਾ ਕੀਤਾ ਗਿਆ ਰੁਕਣ ਦਾ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕੀਤੀ। ਤਾਂ ਜਵਾਬੀ ਫਾਇਰਿੰਗ ਦੇ ਵਿੱਚ ਜਿਹੜੀ ਹੈਗੀ ਹੈ ਇਹਨਾਂ ਚੋਂ ਕੁਝ ਬੁਲੇਟ ਇੰਜਰੀਜ਼ ਜਿਹੜੀ ਹੈਗੀ ਇਹਨਾਂ ਨੂੰ ਹੋਈ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਤੇ ਉੱਥੇ ਇਲਾਜ ਕਰਾਇਆ ਜਾ ਰਿਹਾ।
ਕਿਸੇ ਗੈਂਗ ਨਾਲ ਸੰਬੰਧਿਤ ਹੈ ਜਾਂ ਕਿਵੇਂ ਹੈ ਸਰ? ਕੀ ਗੈਂਗ ਨਾਲ ਸੰਬੰਧਿਤ ਸੀ, ਕਿਵੇਂ ਸੀ ਇਹ?
ਨਹੀਂ, ਕੰਟਰੈਕਟ ਕਿਲਰ ਸੀ ਜੀ ਇਹ।
ਚ ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਕੁਝ ਕੁਝ ਦਿਨ ਪਹਿਲਾਂ ਇੱਕ ਅ, ਡੇਰਾ ਬੱਸੀ ਦੇ ਵਿੱਚ ਇੱਕ ਸ਼ੂਟਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਗਏ ਸੀਗੇ ਤੇ ਉਹਨੂੰ ਇਮੀਡੀਏਟਲੀ ਉਹਨੂੰ ਪੀਜੀਆਈ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਲੇਡੀ ਦੀ ਡੈਥ ਹੋ ਗਈ ਸੀਗੀ। ਤੇ ਇਸ ਕੇਸ ਨੂੰ ਟਰੇਸ ਕਰਦੇ ਹੋਏ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਸੀਗੀਆਂ, ਸਾਡੀਆਂ ਸੀਆਈਏ ਦੀ ਟੀਮਾਂ, ਸਪੈਸ਼ਲ ਸੈੱਲ ਦੀਆਂ ਟੀਮਾਂ ਤੇ ਥਾਣੇ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਅਸੀਂ ਬਣਾਤੀਆਂ। ਤੇ ਉਹ ਟੀਮਾਂ ਜਿਹੜੀਆਂ ਸੀ ਸੀਗੀਆਂ, ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹ ਟਰੇਸ ਕਰ ਲਿਆ ਸੀਗਾ ਕਿ ਜਿਹੜਾ ਇਹ ਕੇਸ ਹੈ, ਇਹ ਅ, ਜਿਹੜੇ ਡਿਸੀਜ਼ਡ ਲੇਡੀ ਹੈ, ਜਿਹੜੇ ਮਰਨ ਵਾਲੇ ਲੇਡੀ ਨੇ, ਉਹਨਾਂ ਦੀ ਜਿਹੜੀ ਨੂੰਹ ਸੀ, ਨੂੰਹ ਦੇ ਮਾਮੇ ਨੇ ਕਰਾਇਆ ਸੀ, ਕਿਉਂਕਿ ਉਹਨਾਂ ਦੇ ਫੈਮਿਲੀ 'ਚ ਡਿਸਪਿਊਟ ਚੱਲ ਰਿਹਾ ਸੀਗਾ। ਇਸ ਕੇਸ ਦੇ ਵਿੱਚ ਜਿਹੜੀ ਉਹ ਜਿਹੜਾ ਉਹਨਾਂ ਦਾ ਮਾਮਾ ਸੀ, ਕੀ ਨਾਮ? ਸੁਭਾਸ਼, ਸੁਭਾਸ਼ ਨਾਮ ਦਾ ਜਿਹੜਾ ਬੰਦਾ ਸੀ, ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਗ੍ਰਿਫਤਾਰੀ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੋ ਬੰਦੇ, ਇੱਕ ਅਕਸ਼ੇ ਜਿਹੜਾ ਕਿ ਅ, ਹਿਸਾਰ ਦਾ ਰਹਿਣ ਵਾਲਾ ਹੈ ਤੇ ਇੱਕ ਅ, ਨਰੇਸ਼ ਕੁਮਾਰ ਜਿਹੜਾ ਕਿ ਜੀਂਦ ਦਾ ਰਹਿਣ ਵਾਲਾ ਹੈ, ਇਹ ਦੋਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਇਹ ਇੱਕ ਕੰਟਰੈਕਟ ਕਿਲਿੰਗ ਸੀਗੀ। ਇਹ ਜਿਹੜਾ ਅ, ਇਹਨਾਂ ਦੋਨਾਂ ਨੂੰ ਕੰਟਰੈਕਟ ਦਿੱਤਾ ਗਿਆ ਸੀਗਾ ਅ, ਜਿਹੜੀ ਇਹ ਲੇਡੀ ਨੂੰ ਮਾਰਨ ਦਾ। ਤੇ ਉਹ ਟਰੇਸ ਕਰਦੇ ਹੋਏ ਸਾਨੂੰ ਇਨਫੋਰਮੇਸ਼ਨ ਸੀਗੀ ਅੱਜ ਅ, ਕਾਫੀ ਸਮੇਂ ਤੋਂ ਕਿ ਇਹ ਖਿਜ਼ਰਾਬਾਦ ਮਾਜਰੀ ਦੇ ਇਲਾਕੇ ਦੇ ਵਿੱਚ ਅ, ਇਹ ਜਿਹੜੇ ਦੋ ਬੰਦੇ ਇਹਨਾਂ ਦੇ ਲੁਕੇ ਹੋਣ ਦੀ ਆਸ਼ੰਕਾ ਹੈ। ਤੇ ਸਾਡੀਆਂ ਟੀਮਾਂ ਕਾਫੀ ਦੇਰ ਤੋਂ ਸਰਚ ਕਰ ਰਹੀਆਂ ਸੀਗੀਆਂ ਇੱਥੇ ਤੇ ਅ, ਕਿ ਫਿਰ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਕਿਸੇ ਭੱਠੇ ਦੇ ਲਾਗੇ ਤਾਗੇ ਇਹ ਰੁਕੇ ਹੋਏ ਨੇ ਜਾਂ ਉੱਥੇ ਟੈਂਪਰੇਰੀ ਲੁਕੇ ਹੋਏ ਨੇ, ਕਿਉਂਕਿ ਪੁਲਿਸ ਕਾਫੀ ਦੇਰ ਤੋਂ ਸਰਚ ਕਰ ਰਹੀ ਸੀ ਇਹਨਾਂ ਦੀ। ਤਾਂ ਡਿਊਰਿੰਗ ਜਦੋਂ ਸਾਡੀ ਅ, ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ ਇਧਰੋਂ ਆ ਰਹੀ ਸੀਗੀ ਗੱਡੀ ਤੇ, ਤੇ ਸਾਹਮਣੇ ਇੱਕ ਬੜੀ ਸਪੀਡ ਤੇ ਮੋਟਰਸਾਈਕਲ ਕਿਤੋਂ ਇੱਕ ਇੱਥੇ ਭੱਠੇ ਦੇ ਏਰੀਆ ਦੇ ਵਿੱਚੋਂ ਹੀ ਨਿਕਲ ਕੇ ਭੱਜਿਆ। ਜਦੋਂ ਉਹਨੂੰ ਰੋਕਣ ਵਾਸਤੇ ਜੋ ਗੱਡੀ ਅੱਗੇ ਲਗਾਈ ਗਈ ਤਾਂ ਉਹਨੇ ਅ, ਪ- ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਜਵਾ- ਜਵਾਬੀ ਫਾਇਰਿੰਗ ਦੌਰਾਨ ਜਿਹੜੀ ਸੀਗੀ ਅ, ਪੁਲਿਸ ਪਾਰਟੀ ਵੱਲੋਂ ਵੀ ਜਿਹੜੇ ਸੀਗੇ ਫਾਇਰ ਕੀਤੇ ਗਏ ਸ਼ਾਟਸ। ਤਾਂ ਉਹ ਮੋਟਰਸਾਈਕਲ ਦੇ ਉੱਤੇ ਤਿੰਨ ਬੰਦੇ ਸੀਗੇ। ਜਿਹੜਾ ਤੀਜਾ ਬੰਦਾ ਹੈਗਾ, ਇੱਕ ਸੁਨੀਲ ਕੁਮਾਰ ਨਾਮ ਦਾ ਬੰਦਾ, ਜਿਹੜਾ ਕਿ ਹਿਸਾਰ ਦਾ ਹੀ ਰਹਿਣ ਵਾਲਾ ਹੈ, ਆਇਡੈਂਟੀਫਾਈ ਹੋਇਆ। ਤੇ ਇਹਦਾ ਰੋਲ ਜਿਹੜਾ ਹੈਗਾ, ਅਸੀਂ ਹਜੇ ਜਿਹੜੇ ਡੇਰਾ ਬੱਸੀ ਵਾਲੇ ਇਨਸੀਡੈਂਟ 'ਚ ਅਸੀਂ ਹਜੇ ਅਸੀਂ ਵੈਰੀਫਾਈ ਕਰਨਾ ਹੈ ਕਿ ਇਹਦਾ ਕੀ ਰੋਲ ਹੈ, ਕਿਉਂਕਿ ਦੋ ਬੰਦੇ ਤਾਂ ਇਹ 'ਚ ਵਾਂਟਡ ਹੀ ਸੀਗੇ, ਬਾਈ ਨੇਮ ਹੀ ਸੀ ਸਾਡੇ ਕੋਲੇ। ਤੇ ਅ, ਇਹਨਾਂ ਦੇ ਡਿਊਰਿੰਗ ਜਿਹੜੀ ਇਹ ਮੁੱਠਭੇੜ ਜਿਹੜੀ ਹੈਗੀ ਹੈ, ਉਹਦੇ ਵਿੱਚ ਅ, ਇਹਨਾਂ ਤਿੰਨਾਂ ਦੇ ਹੀ ਅ, ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹੈ, ਇੱਕ ਦੇ ਦੋ ਗੋਲੀਆਂ ਲੱਗੀਆਂ ਤੇ ਦੂਜੇ ਦੇ- ਤੀਜੇ ਦੇ ਵੀ ਦੋ ਗੋਲੀਆਂ ਲੱਗੀਆਂ ਨੇ। ਤੇ ਇਹ ਤਿੰਨ- ਤਿੰਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰ ਦਿੱਤੇ ਗਏ ਨੇ ਤੇ ਇਹ ਸਾਰੇ ਜੇਰੇ ਇਲਾਜ ਨੇ।
ਸਰ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਕੀ ਹੈ, ਹਜੇ ਤੱਕ ਸਾਹਮਣੇ ਆਇਆ ਕੁਝ?
ਇਹ 'ਚ ਅ, ਜਿਹੜਾ ਮੇਨ ਜਿਹੜਾ ਇਹਦੇ ਵਿੱਚ ਹੈਗਾ ਸ਼ੂਟਰ ਹੈ, ਨਰੇਸ਼ ਕੁਮਾਰ ਹੈ। ਇਹਦੇ ਉੱਤੇ ਕਰੀਬ ਹਜੇ ਤੱਕ ਜੋ ਇਹਨੇ ਪੁੱਛਗਿੱਛ ਦੱਸਿਆ ਹੈ, ਇਹ 'ਚ ਬਾਰਾਂ ਤੋਂ ਚੌਦਾਂ ਜਿਹੜੀ ਐਫ ਆਈ ਆਰਜ਼ ਹੈ ਤੇ ਰਜਿਸਟਰਡ ਹੈ, ਸਾਰੀਆਂ ਹੀਨੀਅਸ ਕ੍ਰਾਈਮਸ the F I Rs ਹੈ ਤੇ ਇਹ ਸਾਰੀਆਂ ਤਿੰਨ ਸੌ ਸੱਤ, ਤਿੰਨ ਸੌ ਦੋ ਟਾਈਪ ਦੀਆਂ ਹੀ ਐਫ ਆਈ ਆਰਜ਼ ਹੈ। ਜਿਹੜਾ ਇਹ ਅਕਸ਼ੇ ਹੈ, ਅ, ਇਹਦੇ ਉੱਤੇ ਟੋਟਲ ਮਿਲਾ ਕੇ ਦੋ ਐਫ ਆਈ ਆਰਜ਼ ਦੇ ਵਿੱਚ ਇਹ ਹਿਸਾਰ ਡਿਸਟ੍ਰਿਕਟ ਤੋਂ ਤਿੰਨ ਸੌ ਸੱਤ ਦੀਆਂ ਦੋ ਐਫ ਆਈ ਆਰ ਹੈ, ਜਿਹਦੇ ਵਿੱਚ ਇਹ ਭਗੌੜਾ ਚੱਲਦਾ ਆ ਰਿਹਾ। ਇਹ ਤਾਂ ਅਸੀਂ ਸਾਰੀਆਂ ਚੈੱਕ ਕਰ ਹੀ ਲਿੱਤਾ ਸੀ ਰਿਕਾਰਡ। ਜਿਹੜਾ ਸੁਨੀਲ ਕੁਮਾਰ ਹੈ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ, ਪ੍ਰੀਲਿਮਿਨਰੀ ਦੱਸ ਰਿਹਾ ਕਿ ਇਹਦੀ ਵੀ ਐਫ ਆਈ ਆਰਸ ਹੈਗੀ ਹੈ, ਪਰ ਅਸੀਂ ਡਿਟੇਲ, ਕਿਉਂਕਿ ਇਹ ਹੁਣ ਨਵਾਂ ਹੀ ਸਾਨੂੰ ਆਇਡੈਂਟੀਫਾਈ ਹੋਇਆ, ਡਿਟੇਲ ਹਜੇ ਅਸੀਂ ਪੁੱਛਗਿੱਛ ਤੋਂ ਲਿਆਵਾਂਗੇ ਸਾਹਮਣੇ।
ਸਰ, ਇਹ ਪੂਰਾ ਖਾਲੀ ਏਰੀਆ, ਇਹ ਕਿੱਥੇ ਲੁਕੇ ਹੋਏ ਸੀ? ਇੱਥੇ ਦਾ ਕੋਈ ਇਨਵੋਲਵ ਤਾਂ ਨਹੀਂ ਹੈ ਲੋਕਲ ਹਜੇ ਤੱਕ ਇਨਵੈਸਟੀਗੇਸ਼ਨ ਜੋ?
ਨਹੀਂ, ਇਹ ਸਾਰੀ ਚੀਜ਼ ਹਜੇ ਹੁਣ ਜਿਵੇਂ ਤੁਸੀਂ ਜਾਣਦੇ ਹੋ, ਹੁਣ ਇਨਸੀਡੈਂਟ ਹੋਇਆ ਹੀ ਹੈ। ਹਜੇ ਤਾਂ ਸਾਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਸੀ ਕਿ ਇਸ ਇਲਾਕੇ ਤੇ ਨੇ, ਸਾਡੀਆਂ ਇਸੇ ਕਰਕੇ ਪੁਲਿਸ ਪਾਰਟੀਆਂ ਗਸ਼ਤ ਕਰ ਰਹੀਆਂ ਸੀ। ਜੇ ਇੱਥੇ ਲੋਕਲੀ ਇਹ ਤੋਂ ਲੰਘ ਰਹੇ ਸੀਗੇ ਜਾਂ ਹਿਮਾਚਲ ਵੱਲ ਨੂੰ ਭੱਜ ਰਹੇ ਸੀ ਜਾਂ ਹਿਮਾਚਲ ਹਿਮਾਚਲ ਤੋਂ ਆ ਰਹੇ ਸੀ, ਕਿਉਂਕਿ ਇਹ ਨਾਲ ਹਿਮਾਚਲ ਦੇ ਨਾਲ ਲੱਗਦਾ ਏਰੀਆ, ਤਾਂ ਸਾਨੂੰ ਕਾਫੀ ਪੋਸੀਬਿਲਿਟੀ ਹੈ ਹਿਮਾਚਲ ਵੱਲੋਂ ਭੱਜ ਰਹੇ ਹੋਣ ਜਾਂ ਉਧਰੋਂ ਆ ਰਹੇ ਹੋਣ ਇਹ, ਤਾਂ ਜੇ ਲੋਕਲ ਵੀ ਕੋਈ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਏਗੀ।
ਸਰ, ਕਿੰਨੀ ਕੁ ਦੇਰ ਤੋਂ ਰੇਕੀ ਕੀਤੀ ਜਾ ਰਹੀ ਸੀਗੀ?
ਉਸ ਇਨਸੀਡੈਂਟ ਦੇ ਵਿੱਚ ਨਹੀਂ, ਉਹ ਤਾਂ ਜਿਹੜਾ ਰੈਕੀ ਦਾ ਇਹ 'ਚ ਪਹਿਲਾਂ ਹੀ ਪਲੈਨਡ ਵੇ ਸੀਗਾ।
ਹਾਂਜੀ।
ਪਲੈਨਡ ਵੇ ਦੇ ਵਿੱਚ ਸੀਗਾ ਕਿ ਘਰੋਂ ਬਾਹਰ ਬੈਠੇ ਆ ਤੇ ਇਹਨਾਂ ਨੇ ਕੰਟਰੈਕਟ ਕਿਲਿੰਗ, ਜਿਵੇਂ ਮੈਂ ਦੱਸਿਆ, ਉਸ ਹਿਸਾਬ ਨਾਲ ਕੀਤੀ ਗਈ ਹੈ, ਤੇ ਉਸੇ ਹਿਸਾਬ ਨਾਲ ਇਨਸੀਡੈਂਟ ਕਰਾਇਆ ਗਿਆ ਸੀ
ਸਰ, ਸੀਸੀਟੀਵੀ ਵੀ ਆਈ ਸੀ, ਉਹਦੇ ਵਿੱਚ ਸਾਹਮਣੇ ਦੋ ਬਾਈਕ ਸਵਾਰ ਆਏ ਸੀਗੇ, ਇਹ ਉਹੀ ਅਕਸ਼ੇ ਤੇ ਨਰੇਸ਼?
ਜੀ। ਇਹ ਦੋਨੋਂ ਜਿਹੜਾ ਅਕਸ਼ੇ ਤੇ ਨਰੇਸ਼ ਹੈ, ਇਹ ਉਹੀ ਦੋ ਬੰਦੇ ਨੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਸੀਸੀਟੀਵੀ ਵਿੱਚ ਦਿਖਦੇ ਆ ਆਪਾਂ ਨੂੰ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਹੋਰ ਆਏ, ਇਹ ਹੋਰ ਵੀ ਲੋਕ ਇਹਦੇ ਵਿੱਚ ਸ਼ਾਮਿਲ ਨੇ? ਕਿਉਂਕਿ ਤੁਸੀਂ ਕਿਹਾ ਕਿ ਕੰਟਰੈਕਟ ਕਿਲਿੰਗ ਇਹਦੇ ਵਿੱਚ ਸੁਭਾਸ਼ ਨੇ ਕਰਾਇਆ।
ਨਹੀਂ, ਇਹ 'ਚ ਦੇਖੋ ਦੇਖੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਨੂੰ ਦੋ ਨਾਮ ਹੀ ਸਾਹਮਣੇ ਆਏ ਸੀਗੇ, ਤੇ ਅਕਸ਼ੇ ਤੇ ਜਿਹੜਾ ਹੈਗਾ ਇਹ ਨਰੇਸ਼ ਕੁਮਾਰ। ਜਿਹੜਾ ਤੀਸਰੇ ਦਾ ਰੋਲ ਹੈ ਉਹ ਅਸੀਂ ਹੁਣ ਜਿਹੜਾ, ਕਿਉਂਕਿ ਹੁਣ ਨਵਾਂ ਸਾਹਮਣੇ ਆਇਆ, ਤੇ ਇਹਦੀ ਡਿਊਰਿੰਗ ਇਨਵੈਸਟੀਗੇਸ਼ਨ ਇਸ ਕੇਸ ਦੀ ਵੀ ਤੇ ਪਲੱਸ ਜਿਹੜਾ ਡੇਰਾ ਬੱਸੀ ਵਾਲਾ ਕੇਸ ਆ ਉਹ 'ਚ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਰੋਲ ਜਿਹੜਾ ਇਹਨਾਂ ਦਾ ਦੇਖਾਂਗੇ।
ਸਰ, ਕਿਸੇ ਗੈਂਗ ਨਾਲ ਤਾਂ ਸੰਬੰਧਿਤ ਹਜੇ ਤੱਕ ਕੁਝ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੱਕ ਨਹੀਂ ਸਾਹਮਣੇ ਆਇਆ, ਕਿਉਂਕਿ ਕਾਫੀ ਦਿਨ ਹੋ ਗਏ ਇਸ ਇਨਸੀਡੈਂਟ ਨੂੰ, ਤਾਂ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਕਿਸੇ ਗੈਂਗ ਨਾਲ ਸੰਬੰਧਿਤ ਸਾਹਮਣੇ ਨਹੀਂ ਆਇਆ, ਪਰ ਇਹ ਸੀਗੇ ਕੰਟਰੈਕਟ ਕਿਲਰਸ ਤੇ ਕਾਫੀ ਇਹਨਾਂ ਤੇ ਜਿਹੜੀ ਹੀਨਸ ਕ੍ਰਾਈਮ ਦੀ ਐਫ ਆਈ ਆਰ ਸੀ।
ਸਰ, ਅ, ਕਿੰਨੇ ਵੈਪਨਸ ਜਿਹੜੇ ਰਿਕਵਰ ਕੀਤੇ ਗਏ ਨੇ, ਕਿਹੜੇ ਕਿਹੜੇ ਵੈਪਨਸ ਰਿਕਵਰ?
ਇਹ 'ਚ ਦੋ ਵੈਪਨਸ ਇਸ ਟਾਈਮ ਤੇ ਮੌਕੇ ਤੋਂ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਆ। ਸਾਡੀ ਫੋਰੈਂਸਿਕ ਟੀਮ ਵੀ ਆਲਮੋਸਟ ਪਹੁੰਚਣ ਵਾਲੀ ਹੈ, ਉਹ ਸਾਰੀ ਡਿਟੇਲਡ ਐਨਾਲਿਸਿਸ ਜਿਹੜੀ ਹੈਗੀ ਉਹ ਸ਼ੁਰੂ ਕਰ ਦੇਗੀ। ਦੋਨੋਂ ਤੀਹ ਬੋਰ ਦੇ, ਤਿੰਨ ਦੋਨੋਂ ਤੀਹ ਬੋਰ ਦੇ ਆ।
ਸਰ।
ਕੁਝ ਖਾਲੀ ਕੇਸ ਵੀ ਸਾਨੂੰ ਇੱਥੇ ਮਿਲੇ ਆ, ਉਹ ਵੀ ਸਾਰੇ ਅਸੀਂ ਸਿਕਿਉਰ ਕਰਕੇ ਰੱਖਿਆ ਹੋਇਆ ਸੀਨ ਜਿਹੜਾ ਹੈਗਾ, ਤੇ ਉਹ ਸਾਡੀ ਫੋਰੈਂਸਿਕ ਟੀਮ ਆਏਗੀ ਤੇ ਉਹ ਡਿਟੇਲ ਜਿਹੜੀ ਹੈਗੀ ਹੋਰ ਵੀ ਅਸੀਂ ਇਹਦੇ ਵਿੱਚ ਨਿਕਲਾਂਗੇ।
ਸਰ, ਕਿੰਨੇ ਕੁ ਫਾਇਰ ਹੋਏ ਨੇ ਅੰਦਾਜ਼ਾ?
ਇਹ ਅੰਦਾਜ਼ਾ ਜਿਹੜੀ ਉਹਨਾਂ ਵੱਲੋਂ ਕਰੀਬ ਚਾਰ ਪੰਜ ਫਾਇਰ ਜਿਹੜੇ ਹੋਏ ਸੀਗੇ, ਫਿਰ ਸਾਡੀ ਟੀਮ ਵੱਲੋਂ ਵੀ ਕਰੀਬ ਸੱਤ ਅੱਠ ਫਾਇਰ ਜਿਹੜੇ ਹੋਏ।
ਜਾਣਕਾਰੀ ਦਿੱਤੀ ਗਈ ਹੈ ਕਿਸ ਤਰੀਕੇ ਨਾਲ ਕੰਟਰੈਕਟ ਕਿਲਰ ਜਿਹੜੇ ਲਗਾਤਾਰ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ। ਡੇਰਾ ਬੱਸੀ ਦੇ ਇੱਕ ਮਾਮਲੇ ਦੇ ਵਿੱਚ ਇਹ ਨਾਮਜ਼ਦ ਸੀ, ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਭਾਲ ਕਰ ਰਹੀ ਸੀ, ਪਰ ਖਿਜਰਾਬਾਦ ਦੇ ਨਜ਼ਦੀਕ ਪਿੰਡ ਸੰਗਤਪੁਰੇ ਦੇ ਨਜ਼ਦੀਕ ਟੱਫੇ ਪੱਠੇ ਦੇ ਉੱਤੇ ਜਿਹੜਾ ਇਹਨਾਂ ਦਾ ਐਨਕਾਊਂਟਰ ਹੋਇਆ, ਜਿੱਥੇ ਕਿ ਦੋ ਦੋ ਗੋਲੀਆਂ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਜੀਆਂ ਨੇ। ਪਹਿਲਾਂ ਪੁਲਿਸ ਨੇ ਸਰੈਂਡਰ ਕਰਨ ਵਾਸਤੇ ਕਿਹਾ, ਪਰ ਉਸ ਤੋਂ ਬਾਅਦ ਪੁਲਿਸ ਦੇ ਉੱਤੇ ਹੀ ਇਹਨਾਂ ਕੰਟਰੈਕਟ ਕਿਲਰਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਰ ਇਸ ਨੂੰ ਲੈ ਕੇ ਛੇ ਫੇਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਮੌਕੇ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਹੋਰ ਕਿਹੜੇ ਮਾਮਲੇ ਨਾਲ ਜੁੜੇ ਹੋਏ ਨੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕਤਲ ਕੀਤਾ ਸੀ, ਕਿੰਨੇ ਕੁ ਪੈਸੇ ਸੁਪਾਰੀ ਲਈ ਸੀ, ਇਹ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਹੁਣ ਇਹਨਾਂ ਦੇ ਖਿਲਾਫ ਹੋਰ ਕੀ ਕਾਰਵਾਈ ਨਿਕਲਦੀ ਹੈ। ਲੋਕਲ ਕੋਈ ਬੰਦਾ ਇਹਨਾਂ ਦੇ ਨਾਲ ਮਿਲਿਆ ਤਾਂ ਨਹੀਂ, ਇਸ ਨੂੰ ਲੈ ਕੇ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਇਸ ਏਰੀਏ ਦੇ ਵਿੱਚ ਇਹ ਕਿਵੇਂ ਪਹੁੰਚੇ, ਕਿਸ ਦੇ ਕਹਿਣ ਤੇ ਪਹੁੰਚੇ ਜਾਂ ਕਿੱਥੇ ਜਾ ਰਹੇ ਸੀ, ਕਿਸ ਜਗ੍ਹਾ ਉੱਤੋਂ ਆ ਰਹੇ ਸੀ। ਇਹ ਪੂਰੀ ਪੁੱਛਗਿੱਛ ਹੁਣ ਇਸ ਮਾਮਲੇ ਵਿੱਚ ਹੋਣੀ ਹੈ। ਤੁਹਾਡੇ ਨਾਲ ਕੈਮਰਾ।